ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਘੋਲੀਆ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355। ਬਾਈ ਜੀ ਦਾ ਨੰਬਰ ਲਾਵਾਂਗੇ ਸਕਰੀਨ ਤੇ ਭਰਾ। ਠੀਕ ਹੈ ਜੀ। ਬਾਕੀ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ ਲੈਂਦੇ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਹੈ ਜੀ ਕੁਲਵਿੰਦਰ ਸਿੰਘ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਠੀਕ ਹੈ ਜੀ।
ਨੇੜੇ ਪਿੰਡ ਰਹਿ ਜਾਂਦਾ ਵੱਡਾ ਘੋਲੀਆ ਦੋਨੇ ਕੇ। ਮੋਬਾਈਲ ਨੰਬਰ ਹੈਗਾ 97819 35553।
ਹਾਂਜੀ। ਠੀਕ ਹੈ ਜੀ। ਹਾਂਜੀ, ਪਹਿਲੀ ਬੱਸੀ ਦੀ ਜਾਣਕਾਰੀ ਦਿਓ ਜੀ ਇਹਦੀ।
ਇਹ ਬੱਛੀਆਂ ਬਈ ਆਪਣੇ ਕੋਲ 7 ਬੱਛੀਆਂ ਜੀ ਇਹ।
ਹਾਂਜੀ।
ਤੇ ਖੀਰੀਆਂ ਬੱਛੀਆਂ ਇਹ ਤਕਰੀਬਨ ਸਾਰੀਆਂ ਹੀ।
ਠੀਕ ਹੈ ਜੀ।
ਤੇ ਇੱਕ ਵੱਛੀ ਆਹ ਦੋ ਦੇ ਦੰਦ ਕੱਢਦੀ ਹੈਗੀ ਆ ਜਿਹੜੀ ਆਹ ਖੜੀ ਵੱਡੀ ਵੱਛੀ।
ਠੀਕ ਹੈ ਜੀ।
ਬਾਕੀ ਸਾਰੀਆਂ ਖੀਰੀਆਂ ਵੱਛੀਆਂ, ਚਾਰ ਚਾਰ ਹੀ ਥਣ ਸਾਰੀਆਂ ਦੇ।
ਠੀਕ ਹੈ ਜੀ।
ਤੇ ਇਹ ਜਿਹੜੀ ਪਹਿਲੀ ਵੱਛੀ ਹੈਗੀ ਆ ਇਹ ਬਈ 10 ਮਹੀਨੇ ਉਮਰ ਹੈ ਇਹਦੀ।
ਹਾਂਜੀ।
ਤੇ ਬਾਕੀ ਝੋਲੀ ਦਿਖਾ ਦਿਓ, ਝੋਲੀ ਜਮਾ ਗੱਭਣਾਂ ਵਾਲੀ ਆ, ਬਹੁਤ ਸੋਹਣੀ ਝੋਲੀ ਆ।
ਠੀਕ ਹੈ ਜੀ, ਚਾਰ ਥਣ ਬਰਾਬਰ।
ਹਾਂਜੀ ਹਾਂ।
ਤੋਰ ਦੋ ਭਰਾ ਨੂੰ ਵੀ। ਰੇਟ ਬਾਈ ਖਿੱਚ ਕੇ ਹੀ ਦੱਸੀ ਜਗ੍ਹਾ।
ਜਮਾ ਜਾਇਜ਼ ਜਿਹੇ ਰੇਟ ਰੱਖਾਂਗੇ ਆਪਾਂ।
ਹਾਂਜੀ ਹਾਂਜੀ। ਇਧਰ ਤੋਰ ਲਓ ਮਾੜਾ ਜਿਹਾ ਬਾਹਰ ਨੂੰ। ਬਸ ਲਓ ਜੀ, ਕਰਮਾਂ ਵਾਲੀ ਬਹੁਤ ਸੋਹਣੀ ਆ, ਰੰਗ ਪ੍ਰਿੰਟ।
ਫੁੱਲ ਕੁਆਲਿਟੀ ਹੈ ਤੇ ਥੱਲੋਂ ਬਈ ਝੋਲੀ ਇੰਨੀ ਚੰਗੀ ਆ ਵੀ ਐਂ ਜਿਵੇਂ ਗੱਭਣ ਹੁੰਦੀ 5 ਮਹੀਨਿਆਂ ਦੀ ਐਂ ਬੱਚੀ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਇਹਦਾ ਰੇਟ ਭਰਾ?
ਇਹਦਾ ਬਈ 15,000 ਰੁਪਈਆ।
ਇਹਦਾ 15,000 ਭਰਾ। ਦੇਖ ਸਕਦੇ ਹੋ, ਬਹੁਤ ਸੋਹਣੀ ਵੱਛੀ ਆ, ਝੋਲੀ ਝੂਲੀ ਦੇਖ ਸਕਦੇ ਹੋ, ਚਾਰੇ ਥਣ ਨਿਖੜਵੇਂ, ਠੀਕ ਹੈ ਨਾ।
ਹਾਂਜੀ।
ਠੀਕ ਹੈ ਜੀ। ਦੂਜੇ ਨੰਬਰ ਵਾਲੀ ਜੀ?
ਇਹ ਵੀ ਬਈ 10 ਮਹੀਨੇ ਉਮਰ ਹੈ ਇਹਦੀ ਵੀ।
ਹਾਂਜੀ।
ਝੋਲੀ ਇਹਦੀ ਬਹੁਤ ਚੰਗੀ ਹੈ।
ਠੀਕ ਹੈ ਜੀ। ਲਓ ਜੀ ਤੋਰਾ।
ਵੇਖੋ।
ਠੀਕ ਹੈ ਜੀ। ਫੇਸ ਬਿਊਟੀ ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ।
ਫੇਸ ਕੁਆਲਿਟੀ ਬਹੁਤ ਚੰਗੀ ਹੈ ਵੱਛੀ ਦੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ। ਇਹਦਾ ਰੇਟ ਭਰਾ?
ਇਹਦਾ ਵੀ 15,000 ਹੀ ਆ, ਜੇ ਕੋਈ ਜੋੜਾ ਲੈਂਦਾ ਜਾਂ ਤਿੰਨ ਵੱਛੀਆਂ ਲੈਂਦਾ ਤਾਂ ਆਪਾਂ ਮਾਣ ਤਾਨ ਵੱਧ ਕਰ ਦਿਆਂਗੇ।
ਹਾਂਜੀ। ਹਾਂਜੀ। ਹਾਂਜੀ।
ਬਾਕੀ ਤਿੰਨ ਵੱਛੀਆਂ ਦੇ ਆਪਾਂ 300 ਕਿਲੋਮੀਟਰ ਤੱਕ ਦੀ ਡਿਲੀਵਰੀ ਜਿਹੜੀ ਫ੍ਰੀ ਰੱਖੀ ਆ।
ਠੀਕ ਹੈ ਜੀ।
ਹਾਂਜੀ।
ਲੋ ਭਰਾ, ਬਾਈ ਨੇ ਵੱਡਾ ਆਫਰ ਕਰਤਾ, ਜੇ ਕਿਸੇ ਨੇ ਤਿੰਨ ਬੱਸੀਆਂ ਲੈਣੀਆਂ ਤਾਂ।
ਤੇ ਜੇ ਕੋਈ ਸਾਰੀਆਂ ਹੀ ਇਕੱਠੀਆਂ ਲੈਂਦਾ ਹੈਗਾ, ਰੇਟ 'ਚ ਵੀ ਆਪਾਂ ਘੱਟ ਕਰਾਂਗੇ ਤੇ ਡਿਲੀਵਰੀ ਜਿਹੜੀ ਸਾਰੇ ਪੰਜਾਬ ਦੀ ਫ੍ਰੀ ਕਰਾਂਗੇ।
ਹਾਂਜੀ। ਹਾਂਜੀ। ਅੱਛਾ ਜੀ।
ਹਾਂਜੀ।
ਲਓ ਜੀ ਭਰਾ, ਜੇ ਸਾਰੀਆਂ ਇਕੱਠੀਆਂ ਲੈ ਕੇ ਡਿਲੀਵਰੀ ਬਾਈ ਨੇ ਫ੍ਰੀ ਆਫਰ ਵੱਡਾ।
ਰੇਟ ਵੀ ਆਪਣਾ ਜਾਇਜ਼ ਹੋਊਗਾ ਤੇ ਕੁਆਲਿਟੀ ਵੀ ਇੱਕ ਨੰਬਰ।
ਠੀਕ ਹੈ ਜੀ, ਠੀਕ।
ਹਾਂਜੀ ਹਾਂ।
ਲਓ ਜੀ, ਲਓ ਭਰਾ, ਫਾਰਮ ਵਾਲਿਓ ਮੁੰਡਿਓ ਸੁਣ ਲਓ ਬਾਈ ਦੀ ਗੱਲ। ਬਾਈ ਕਹਿੰਦਾ ਸਾਰੇ ਪੰਜਾਬ 'ਚ ਕਿਰਾਇਆ ਫ੍ਰੀ ਆ ਜੇ ਸਾਰੀਆਂ ਇਕੱਠੀਆਂ ਲੈ ਕੇ ਆਉਣੀਆਂ, ਠੀਕ ਹੈ ਨਾ। ਆਫਰ ਸੁਣ ਲਓ ਬਾਈ ਤੋਂ, ਵੱਧ ਜਾਣਕਾਰੀ ਬਾਈ ਤੋਂ ਲੈ ਲੈਣ। ਠੀਕ ਹੈ ਜੀ। ਹਾਂਜੀ ਬਾਈ, 3 ਨੰਬਰ ਦੱਸੋ ਜੀ।
ਇਹ ਬਈ ਹੈਗੀ ਆ 11 ਕੁ ਮਹੀਨੇ ਦੀ ਵੱਛੀ ਆ, ਖੀਰ ਕੋਈ ਆ ਵੀ।
ਹਾਂਜੀ।
ਬਾਕੀ ਝੋਲੀ ਦਿਖਾ ਦਿਓ, ਝੋਲੀ ਬਹੁਤ ਚੰਗੀ, ਸਾਰੀਆਂ ਵੱਛੀਆਂ ਦੀ ਝੋਲੀ ਐ ਆ ਜਿਵੇਂ ਗੱਭਣਾਂ ਹੁੰਦੀਆਂ।
ਠੀਕ ਹੈ ਜੀ।
ਤੇ ਬਾਕੀ ਦੰਦ ਵੀ ਦਿਖਾ ਦਿੰਨੇ ਆ, ਕਈ ਵਾਰ ਅਗਲਾ ਕਹਿੰਦਾ ਵੀ ਵੱਛੀ ਵੱਡੀ ਆ ਵੀ ਕਿਤੇ ਦੋਂਦੀ ਨਾ ਹੋਵੇ।
ਠੀਕ ਹੈ, ਇੱਧਰ ਲਿਓ ਜੀ ਮਾੜਾ ਚਾਨਣ।
ਆਹ ਦੰਦ ਦਿਖਾ ਦਿੰਨੇ ਆ।
ਉਰੇ ਲਿਓ, ਉਰੇ, ਹਾਂ ਬਸ ਠੀਕ ਹੈ, ਇੱਥੇ ਠੀਕ ਹੈ, ਇੱਥੇ ਦਿਖਾ ਦਿਓ ਜੀ। ਹਾਂ।
ਇਹ ਥੋੜਾ ਖੁੱਲੀਆਂ ਇੰਨਾ ਕਰਕੇ ਨਾ ਥੋੜਾ ਧਲਿਆਰੇ ਦੀ ਔਜ ਦੀ ਮੰਨਦੀਆਂ ਹੈ।
ਹਾਂਜੀ। ਠੀਕ ਹੈ ਜੀ, ਠੀਕ ਹੈ, ਠੀਕ ਹੈ।
ਜਿਹੜੀ ਗੱਲ ਕਵਾਂਗੇ, ਜਿੰਨੀ ਕਵਾਂਗੇ ਬਾਈ, ਜਮਾ ਸਹੀ ਤੇ ਖਰੀ ਗੱਲ ਹੀ ਕਰਾਂਗੇ ਆਪਾਂ, ਨਾ ਤਾਂ ਕੋਈ ਵਾਧੂ ਝੂਠ ਮਾਰਨਾ ਹੈਗਾ।
ਠੀਕ ਹੈ ਜੀ, ਠੀਕ।
ਬਾਕੀ ਕੁਆਲਿਟੀ ਜਾਨਵਰ ਦੀ ਆਪ ਹੀ ਦੱਸੂਗੀ।
ਠੀਕ ਹੈ ਜੀ, ਠੀਕ ਹੈ। ਹਾਂਜੀ ਵੀ 4 ਨੰਬਰ ਦੱਸੋ ਜੀ।
ਇਹ ਵੱਛੀ ਬਾਈ ਦੋਂਦ ਦੇ ਦੰਦ ਚੱਕਣ ਲੱਗੀ ਆ।
ਹਾਂਜੀ।
ਹਾਂਜੀ, ਤੇ ਵੱਛੀ ਜਾਣੀ ਪੂਰੀ ਵਜਨ ਵੁਜਨ ਦੇ ਵਿੱਚ ਫੁੱਲ ਆ।
ਜੀ। ਹਾਂਜੀ।
ਤੇ ਟੀਕਾ ਵਾਲਿਆਂ ਦੇ ਤਿਆਰ ਹੀ ਆ ਸਮਝ ਲਾ ਵੱਛੀ ਦੀ।
ਠੀਕ ਹੈ ਜੀ।
ਹਾਂ।
ਲੋ ਭਰਾ, ਤੋਰਾ ਤਾਰਾ ਦੇਖ ਸਕਦੇ ਹੋ, ਬਹੁਤ ਸੋਹਣੀ ਆ।
ਬਾਕੀ ਝੋਲੀ ਝਾਲੀ ਬਹੁਤ ਚੰਗੀ ਆ, ਗੁਲਾਬੀ ਥਣ ਆ।
ਹਾਂਜੀ।
ਝੋਲੀ ਪੂਰੀ ਗੱਭਣ ਵਾਲੀ ਝੋਲੀ ਦਿਖਾਉਂਦੀ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂ।
ਲੋ ਭਰਾ, ਚਾਰ ਥਣ ਨਿਖੜਵੇਂ, ਕੋਈ ਫੋੜ ਨਹੀਂ, ਕੋਈ ਸਾਂਗ ਨਹੀਂ, ਠੀਕ ਹੈ ਨਾ।
ਇਹਦਾ ਹੀ 15,000 ਹੀ ਹੈ ਜੀ।
ਇਹਦਾ ਹੀ 15 ਜੀ?
ਹਾਂਜੀ ਹਾਂ।
ਠੀਕ ਹੈ ਜੀ। ਲੋ ਭਰਾ, ਇਹਦਾ ਹੀ 15,000। ਬਹੁਤ ਸੋਹਣੀ ਵੱਛੀ ਹੈ ਵੀ, ਫੇਸ ਫੂਸ ਬੂਟੀ, ਕੰਨ ਛੋਟਾ, ਠੀਕ ਹੈ ਨਾ। ਰੰਗ ਬਹੁਤ ਸੋਹਣਾ, ਚਮਕਦਾ ਰੰਗ। ਹਾਂਜੀ।
ਇਹ ਹੈਗੀ ਆ ਬਾਈ 7 ਕੁ ਮਹੀਨੇ ਦੀ ਵੱਛੀ ਆ।
5 ਨੰਬਰ। ਹਾਂਜੀ।
ਦੇਖ ਲਓ, ਚਮਕ ਦਮਕ ਪੂਰੀ ਫੁੱਲ ਆ ਵੱਛੀ ਦੀ ਦਾ, ਦੇਖੋ।
ਠੀਕ ਹੈ ਜੀ। ਹਾਂਜੀ ਹਾਂਜੀ। ਲਓ ਜੀ।
ਤੇ ਬਾਕੀ ਬਈ ਝੋਲੀ ਦਿਖਾ ਦਿਓ, ਗੁਲਾਬੀ ਥਣ, ਬਹੁਤ ਸੋਹਣੀ ਝੋਲੀ।
ਠੀਕ ਹੈ ਜੀ। ਮਾੜਾ ਜਿਹਾ ਕਰ ਲਓ, ਮੂੰਹ ਨੂੰ ਕਰ ਲਓ ਮਾੜਾ ਜਿਹਾ। ਲਓ ਜੀ, ਲਓ ਜੀ, ਗੁਲਾਬੀ ਥਣ, ਠੀਕ ਹੈ ਜੀ, ਠੀਕ ਆ। ਲਓ ਪੂਰਾ ਫੇਸ ਦੇਖ ਸਕਦੇ ਹੋ, ਚੰਗੀ ਤਰ੍ਹਾਂ ਦੇਖੋ, ਖੁੱਲੀਆਂ ਰਹਿੰਦੀਆਂ ਨਾ।
ਹਾਂ, ਇਹ ਖੁੱਲੀਆਂ ਆਈਆਂ ਵਾ ਬਾਈ, ਇਹ ਰੱਸਾ ਨਹੀਂ ਭਾਲਦੀਆਂ, ਐ ਖੁੱਲਾ ਭਾਲਦੀਆਂ ਬਸ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਖੁੱਲੀਆਂ ਛੱਡੋ ਸਾਨੂੰ ਛੇਤੀ।
ਇਹਦਾ ਰੇਟ ਭਰਾ?
ਇਹਦਾ ਹੀ 15,000 ਹੀ ਆ ਬਾਈ। ਜੇ ਕੋਈ ਮੰਨ ਲਓ ਵੀ ਜੋੜੀ ਲੈਂਦਾ ਹੈਗਾ ਤਾਂ ਆਪਾਂ ਉਹੋ ਜਿਹਾ ਮਾਣ ਤਾਨ ਕਰ ਦਿਆਂਗੇ।
ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਵੀ ਪਿੱਠ ਪੁੜਾ ਕਰਮਾਂ ਵਾਲੇ ਦਾ ਬਹੁਤ ਸੋਹਣਾ, ਠੀਕ ਹੈ ਨਾ। ਸਾਰੀਆਂ ਬਰੀਡਰ ਦੀਆਂ ਵਧੀਆ ਟੀਕੇ ਦੀਆਂ ਵੱਛੀਆਂ, ਠੀਕ ਹੈ।
ਕਿਉਂ ਸਾਰੀਆਂ ਫੁੱਲ ਕੁਆਲਿਟੀ ਵਾਲੀਆਂ ਹੀ ਆ ਬਾਈ, ਚੰਗੇ ਸੀਮਨਾਂ ਦੀਆਂ ਇਹ ਵੱਛੀਆਂ ਸਾਰੀਆਂ ਬਾਈ, ਕੁਆਲਿਟੀ ਦਾ ਆਪ ਹੀ ਦੱਸਦੀ ਵੱਛੀਆਂ ਦੀ।
ਕੁਆਲਿਟੀ, ਹਾਂ। ਠੀਕ ਹੈ ਜੀ। ਹਾਂਜੀ ਹਾਂਜੀ। 6 ਨੰਬਰ।
ਇਹ ਬਈ ਹੈਗੀ 9 ਮਹੀਨੇ ਦੀ ਵੱਛੀ।
ਠੀਕ ਹੈ ਜੀ।
ਤੇ ਵੇਖ ਲਓ ਬੋਡੀ ਸਟਰਕਚਰ ਜਿਹੜਾ ਵੱਛੀ ਦੇ, ਸਿੱਧੀ ਸੁੱਧੀ ਪੂਰੀ ਫੁੱਲ ਆ ਵੱਛੀ।
ਲਿਓ ਜੀ। ਠੀਕ, ਠੀਕ ਹੈ ਜੀ। ਹਾਂਜੀ ਹਾਂਜੀ। ਲਓ ਜੀ, ਫੇਸ ਚੈੱਕ ਕਰ ਸਕਦੇ ਹੋ ਭਰਾ, ਦੂਰ ਤੋਂ ਦਿਖਾਉਣੇ ਆ। ਲਓ ਜੀ, ਚੈੱਕ ਕਰ ਸਕਦੇ ਹੋ।
ਦੇਖੋ,
ਪਿੱਠ ਪੁੜਾ ਇਹਦਾ ਵੀ ਬਹੁਤ ਸੋਹਣਾ।
ਹਾਂ, ਬਾਕੀ ਝੋਲੀ ਦਿਖਾ ਦਿਓ ਬਈ, ਚਾਰ ਹੀ ਥਣ ਆ ਇਹਦੇ ਵੀ ਨਿਖੜਵੇਂ।
ਹਾਂਜੀ, ਝੋਲੀ ਦਿਖਾਉਣੇ। ਲਓ ਜੀ, ਝੋਲੀ ਦੇਖ ਸਕਦੇ ਹੋ।
ਹਾਂ, ਫੋੜ ਛਾਂਗ ਕਿਸੇ ਦੇ ਵੀ ਨਹੀਂ ਹੋਊਗੀ, ਚਾਰ ਚਾਰ ਹੀ ਥਾਣ ਹੋਣਗੇ ਬਾਈ।
ਠੀਕ ਹੈ ਜੀ।
ਜੇ ਕਿਸੇ ਨੇ ਆਨਲਾਈਨ ਵੀ ਮੰਗਾਉਣਗਾ ਤਾਂ ਬੇਫਿਕਰ ਹੋ ਕੇ ਮੰਗਾ ਸਕਦਾ, ਕੋਈ ਐ ਨਹੀਂ ਹੋਊ ਗੱਲ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ। ਬੰਦ ਜੀ।
ਇਹਦਾ ਵੀ 15,000 ਹੀ ਹੈ ਜੀ।
ਠੀਕ ਹੈ ਜੀ। ਰੇਟ ਇਹਦਾ ਵੀ 15,000।
ਰੇਟ ਸਾਰਿਆਂ ਦਾ 15 15 ਹੀ ਆ। ਤੇ ਬਾਕੀ ਜੇ ਕੋਈ ਤਿੰਨ ਲੈਂਦਾ ਜਾਂ ਚਾਰ ਲੈਂਦਾ ਹੈਗਾ, ਰੇਟ ਉਹੋ ਜਿਹਾ ਹੋ ਜਾਊਗਾ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਬਾਕੀ ਡਿਲੀਵਰੀ ਜਿਹੜੀ ਉਹਨਾਂ ਦੇ ਆਪਣੇ 300 ਕਿਲੋਮੀਟਰ ਦੀ ਹੈ ਤਿੰਨ ਵੱਛੀਆਂ ਤੇ।
ਹਾਂਜੀ ਹਾਂਜੀ।
ਤੇ ਜੇ ਕੋਈ ਸਾਰੀਆਂ ਲੈਂਦਾ ਤਾਂ ਪੂਰੇ ਪੰਜਾਬ ਦੀ ਡਿਲੀਵਰੀ ਫ੍ਰੀ ਹੈ।
ਠੀਕ ਹੈ। 7 ਨੰਬਰ ਖੋਲ੍ਹੋ ਜੀ। ਲਓ ਭਰਾ, ਬਾਈ ਕਹਿੰਦਾ ਫੋਟ ਸੰਗ ਕਿਸੇ ਦੀ ਵੀ ਹੈ ਨਹੀਂ, ਚੈੱਕ ਕਰ ਸਕਦੇ ਭਰਾ। ਠੀਕ ਹੈ ਜੀ। ਲਓ ਜੀ।
ਕਿਉਂ ਆਪਾਂ ਪੂਰੀ ਜਾਂਚ ਪਰਖ ਕੇ ਜਾਨਵਰ ਲਈਦਾ ਬਈ।
ਠੀਕ ਹੈ ਜੀ, ਠੀਕ ਹੈ ਜੀ।
ਹਾਂ
ਬਾਕੀ ਪੁਰਾਣਾ ਟਾਈਮ ਹੋ ਗਿਆ ਨਾ ਬਾਈ, ਪੁਰਾਣਾ ਸਭ ਤੋਂ ਪਹਿਲਾਂ ਤੁਸੀਂ ਲੱਗੇ ਹੋਏ ਹੋ ਵੱਛੀਆਂ ਦਾ ਵਪਾਰ ਕਰਨ ਲੱਗੇ, ਠੀਕ ਹੈ ਨਾ।
ਹਾਂਜੀ ਹਾਂ,
ਸਭ ਤੋਂ ਬਾਈ ਦਾ ਪਹਿਲਾਂ ਤੋਂ ਪੁਰਾਣਾ ਕੰਮ ਆ। ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ।
ਲਓ ਜੀ, ਪਿੱਠ ਪੁੜਾ ਕਰਮਾਂ ਵਾਲੀ ਦਾ ਸੋਹਣਾ। ਕਿੰਨੇ ਟਾਈਮ ਦਾ ਬੱਚਾ ਬਈ ਇਹ?
ਇਹ ਬਾਈ 8 ਮਹੀਨੇ ਦੀ ਵੱਛੀ ਹੈ।
ਫੇਸ ਕੁਆਲਿਟੀ?
ਬਾਕੀ ਫੇਸ ਕੁਆਲਿਟੀ, ਕੰਨ ਗੋਲ ਆ।
ਹਾਂਜੀ ਹਾਂਜੀ ਠੀਕ ਹੈ ਜੀ।
ਸਿੱਧੀ ਸੁੱਧੀ ਪੂਰੀ ਆ।
ਲਓ ਭਰਾ, ਰੋਕ ਲਓ ਮਾੜਾ ਜਿਹਾ ਝੋਲੀ ਵੀ ਦਿਖਾ ਦਿਓ।
ਹਾਂਜੀ ਹਾਂਜੀ, ਇਹ ਨਹੀਂ ਕਿਤੇ ਵੀ ਹਿਲਦੀ ਵੱਛੀ।
ਲਓ ਜੀ, ਚੈੱਕ ਕਰ ਸਕਦੇ।
ਗੁਲਾਬੀ ਥਣ ਬਹੁਤ ਸੋਹਣਾ
ਹਾਂਜੀ, ਗੁਲਾਬੀ ਥਣ। ਠੀਕ ਹੈ ਜੀ, ਬੰਨ੍ਹ ਦਿਓ। ਲਓ ਜੀ।
ਇਹ ਵੀ ਐਂ ਬਸ ਨਾ ਖੁੱਲਾ ਭਾਲਦੀਆਂ ਹੈਗੀਆਂ, ਇਹ ਖੁੱਲੀਆਂ ਆਈਆਂ ਕਰਕੇ ਥੋੜਾ।
ਹਾਂਜੀ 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 ਠੀਕ ਹੈ ਜੀ। ਇਹਦਾ ਰੇਟ ਭਰਾ?
ਇਹਦਾ ਵੀ 15,000 ਹੀ ਹੈ ਜੀ।
ਸਾਰੇ ਦੇ 15 15,000?
15 15,000 ਹੀ ਹੈ ਜੀ। ਜੇ ਕੋਈ ਇਕੱਠੀਆਂ ਲੈਂਦਾ ਹੈਗਾ ਤਾਂ ਆਪਾਂ ਮਾਣ ਤਾਨ ਕਰ ਦਿਆਂਗੇ।
ਹਾਂਜੀ
ਬਾਕੀ ਮਾਣ ਤਾਨ ਜੇ ਕੱਲੀ ਚੋਂ ਵੀ ਹੋ ਜਾਊਗਾ।
ਹਾਂਜੀ।
ਕੱਲੀ ਦੀ ਡਿਲੀਵਰੀ ਨਹੀਂ ਹੋਣੀ ਗੀ ਜੀ।
ਠੀਕ ਹੈ ਜੀ।
ਡਿਲੀਵਰੀ ਹੋਊਗੀ ਤਿੰਨ ਵੱਛੀਆਂ ਦੀ 300 ਕਿਲੋਮੀਟਰ ਤੱਕ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲੋ ਭਰਾ, ਚੈੱਕ ਕਰ ਸਕਦੇ ਹੋ ਸੱਤ ਵੱਛੀਆਂ ਨੰਬਰ ਮੁਤਾਬਕ ਆਪਾਂ ਦਿਖਾਈਆਂ। ਜਿਹੜੀ ਤੁਹਾਡੇ ਫਿੱਟ ਆਉਂਦੀ ਹੈ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਆਨਲਾਈਨ ਵੀ ਮੰਗਾ ਸਕਦੇ ਹੋ, ਇੱਥੇ ਆ ਕੇ ਦੇਖ ਕੇ ਵੀ ਲਿਜਾ ਸਕਦੇ ਹੋ, ਉਹ ਤੁਹਾਡੀ ਇੱਛਾ ਨਾ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.